ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਕਰਦੇ ਆ ਤੁਹਾਡਾ ਪਹਿਲਾ ਵਲੌਗ ਪੰਜਾਬ ਦਾ ਆਪਣਾ। ਤੇ ਨਾਲ ਨੇ ਆਪਣੇ ਉਹੀ ਕੋਮਲ ਜੀ ਹੁਣੀ, ਆਪਾਂ ਪਹਿਲਾ ਵਲੌਗ ਇੱਥੇ ਐਂਡ ਕਰਤਾ ਜੀ, ਮਿੰਦੀ ਚਾਚਾ ਜੀ। ਤੇ ਪਿੰਡ ਪਹੁੰਚਣ ਨੂੰ ਆਪਣੇ ਰਹਿ ਗਏ ਪੰਜ ਸੱਤ ਕਿਲੋਮੀਟਰ
ਬੱਸ ਪਹੁੰਚਣ ਵਾਲੀ ਆ।
ਬਸ। ਅੱਜ ਪਰ ਛੇਤੀ ਆ ਗਏ, ਰੋਡ ਜਿਹਾ ਨਵਾਂ ਨਿਕਲਿਆ। ਕਿਹੜਾ ਰੋਡ ਨਿਕਲਿਆ?
ਰੋਡ ਉਹ ਜੰਮੂ ਕੰਡਾ, ਜੰਮੂ ਕੰਡਾ,
ਮਤਲਬ ਵੱਡਾ ਹਾਈਵੇ ਜਿਹਾ ਨਿਕਲਿਆ ਗਿਆ, ਉਹਦੇ ਕਰਕੇ ਛੇਤੀ ਆ ਗਏ ਆਪਾਂ। ਚਾਰ ਸਾਢੇ ਚਾਰ ਘੰਟਿਆਂ 'ਚ ਆ ਗਏ ਨਾ।
ਹਾਂ ਬਸ ਪਿੰਡ ਇੰਨੇ ਟਾਈਮ ਚ ਆ ਗਏ।
ਪੰਜ ਕੁ ਘੰਟੇ ਮਸਾਂ। ਤੇ ਅੱਗੇ ਸਾਨੂੰ ਲੱਗ ਜਾਂਦੇ ਸੱਤ ਸੁੱਤ ਘੰਟਿਆਂ ਵਾਂਗੂ। ਅੱਜ ਬਾਕੀ ਟ੍ਰੈਫਿਕ ਤੋਂ ਵੀ ਪਹਿਲਾਂ ਹੀ ਨਿਕਲਿਆ ਸੀ।
ਆ ਤੇਰੀ ਇਟਲੀ ਵਾਲੀ ਆਡੀਅੰਸ ਨੂੰ ਪੰਜਾਬ ਦਿਖਾ ਦੇ ਥੋੜਾ ਜਿਹਾ।
ਪੰਜਾਬ, ਹਾਂ ਯਾਰ ਲੈ ਕਰੋ ਜੱਕ।
ਕਣਕਾਂ ਦੇਖੋ ਤੁਸੀਂ।
ਪਹਿਲਾਂ ਐਂਬੂਲੈਂਸ ਜਾ ਰਹੀ ਆ, ਇਹਦੇ ਨਾਲੋਂ ਤੇਜ਼ ਅਸੀਂ ਜਾ ਰਹੇ ਆ।
ਕਣਕਾਂ ਦੇਖੋ।
ਅਸੀਂ ਤਾਂ ਘੰਟੇ ਦੇਖੀ ਜਾਂਦੇ ਮੂਹਰੇ ਐਂਬੂਲੈਂਸ ਜਾਂਦੀ ਆ, ਉੱਥੇ ਹੀ ਤੁਰੀ ਜਾਂਦੀ ਆ ਉਹਨਾਂ ਨੇ।
ਇਹ ਵੀਰੇ ਸਾਡੀ ਸਪੀਡ ਲਿਮਟ ਆ, ਫੋਲੋ ਕਰਦੇ ਆ ਸਾਰੇ।
ਤੇ ਆ ਜਾਂਦੇ ਆ ਹੁਣ ਬਲਦਾਂ ਤੋਂ ਵੀਰੇ ਅਪਗ੍ਰੇਡ ਹੋ ਗਿਆ ਪੰਜਾਬ ਆ, ਰੇੜੀਆਂ ਤੇ ਆ ਗਿਆ। ਰੇੜੀਆਂ ਤੇ ਵੈਸੇ ਬਹੁਤ ਟਾਈਮ ਦਾ ਆਇਆ ਹੋਇਆ, ਹੁਣ ਤਾਂ ਪੀਟਰ ਰੇੜੇ ਲੈ ਲਏ।
ਹਾਂ ਹਾਂ, ਹੁਣ ਤਾਂ ਪੀਟਰ ਰੇੜੇ ਆ ਸਾਰੇ।
ਕਰੋ ਚੈੱਕ, ਕਣਕ ਬੀਜੀ ਹੋਈ ਆ ਸਾਰੇ ਕਿਤੇ ਲੋਕਾਂ ਦੀ। ਤੇ ਆਹ ਦਰਖਤਾਂ ਵਾਲੇ ਰਾਹ ਇਹਨਾਂ ਨੂੰ ਮਿਸ ਕਰਦੇ, ਕੀ ਬਾਤ ਹੈ। ਕੋਤਬੇ ਆ ਚੁੱਕੇ ਆ, ਕੋਤਬਾ ਸਾਡਾ ਗਵਾਂਢੀ ਪਿੰਡ ਹੈ। ਇਸ ਤੋਂ ਬਾਅਦ ਆਏਗਾ ਜੌਲਾਂ, ਪਹਿਲਾਂ ਆਊਗੀ ਨਹਿਰ ਫੇਰ ਆਊਗਾ ਜੌਲਾਂ, ਨਾ ਪਹਿਲਾਂ ਆਊਗੀ ਨਹਿਰ ਫੇਰ ਆਊਗਾ ਠੇਕਾ ਫੇਰ ਆਊਗਾ ਜੌਲਾਂ।
ਹਾਂ, ਮੇਨ ਚੀਜ਼ ਤਾਂ ਭੁੱਲ ਗਿਆ ਸੀ।
ਐਂਬੂਲੈਂਸ ਤੋਂ ਮੂਹਰੇ ਕੱਢ ਲਈ ਕਿਤੇ।
ਹਾਂ ਮੱਲਾ ਸਾਨੂੰ ਐਂਬੂਲੈਂਸ ਤੋਂ ਕੱਟ ਮਾਰਨਾ ਪੈ ਰਿਹਾ ਹੈਗਾ ਕਿਉਂਕਿ ਐਂਬੂਲੈਂਸ ਵਾਲਾ ਭਜਾਈ ਨਹੀਂ ਰਿਹਾ।
ਮੋਟਰ ਚਲਾ ਲਓ।
ਚਾਚਾ ਤੁਹਾਨੂੰ ਡਰਾਈਵਰ ਐਂਬੂਲੈਂਸ ਦਾ ਬਣਨਾ ਪੈਣਾ, ਮਤਲਬ ਤੁਸੀਂ ਚੇਂਜ ਕਰੋ ਨੌਕਰੀ।
ਮੈਨੂੰ ਲੱਗਦਾ ਐ ਦੱਸੇ, ਮੈਨੂੰ ਲੱਗਦਾ ਰਿਸ਼ਤੇਦਾਰੀ ਚ ਜਾਂਦੇ ਹੋ ਐਂਬੂਲੈਂਸ ਤੇ।
ਸਹੀ ਗੱਲ ਆ, ਜਿੰਨੀ ਹੌਲੀ ਜਾਂਦੇ ਆ ਨਾ।
ਹੋਰ
ਦੇਖੋ ਬਈ, ਕਰੋ ਪਾਥੀਆਂ ਦੇ ਘਾਰੇ ਚੈੱਕ। ਕਿਉਂ ਚਲੋ ਹੁਣ ਤੁਹਾਨੂੰ ਇਹ ਆਪਦੇ ਪਿੰਡ ਜਾ ਕੇ ਸਟਾਰਟ ਕਰਦੇ ਆ।
ਹੈਲੋ।
ਬੱਲਾ ਬੱਲਾ ਬੱਲਾ, ਡਰ ਹੀ ਲੱਗ ਰਿਹਾ ਬਾਬੇ ਅੱਜ ਤਾਂ ਡਰਾਈਵਰੀ ਤੋਂ।
ਆ ਨਹਿਰ ਤੇ।
ਤੇ ਲੈ ਵੀ ਮਿੱਤਰੋ, ਨਹਿਰ ਆ ਗਈ ਆਪਣੇ ਪਿੰਡ ਵਾਲੀ। ਇਹ ਉਹ ਅੱਗੇ ਆ ਗਿਆ ਆਪਣੇ ਪਿੰਡ ਵਾਲਾ ਪੁਲ ਆ, ਇਹ ਕੁਤਬੇ ਵਾਲਾ ਪੁਲ ਵੱਜਦਾ। ਤੇ ਆ ਆ ਗਿਆ ਜਲਵਾ, ਠੇਕਾ ਸ਼ਰਾਬ ਦੇਸੀ ਅੰਗਰੇਜ਼ੀ, ਕਿਆ ਬਾਤ ਹੈ।
ਇਹ ਪਿੰਡ 'ਚ ਬਾਈ ਬਣਨਦਾਰ ਹੁੰਦਾ।
ਮਿੰਦੀ
ਇਹ ਤੋਂ ਆਹ ਠੇਕੇ ਤੋਂ ਬੀਬੀ ਸਾਡੇ ਪਿੰਡ ਦੇ ਇੱਥੇ ਬਹੁਤ ਪਲਟੇ ਨੇ।
ਮਿੰਦੀ ਕਰਕੇ
ਨਹੀਂ ਯਾਰ।
ਐਵੇਂ ਦੀ
ਆਪਾਂ ਤਾਂ ਬਾਈ ਵਿੰਦੇ ਨੀ, ਆਪਾਂ ਹੱਥ ਨਹੀਂ ਲਾਉਂਦੇ, ਆਪਾਂ ਤਾਂ ਦੂਰ ਆ ਬਈ ਸੌ ਫੁੱਟ।
ਲੈ ਮਿੱਤਰੋ, ਤੁਹਾਨੂੰ ਬਲਦ ਵੀ ਦਿਖਾ ਦਈਏ ਯਾਰ। ਚਲੋ ਇੱਕ ਹੁਣ ਇੱਥੋਂ
ਹੱਥ ਨਹੀਂ ਲਾਉਂਦੇ।
ਸ਼ੀਸ਼ੇ ਹੀ ਖੋਲ ਦੇ
ਆਪਾਂ ਮੁੜਨਾ ਗਾ।
ਇੱਧਰ ਦੀ ਆ ਜੂਗਾ ਦੇ।
ਇਹ ਆ ਗਿਆ ਆ ਗਿਆ ਆ ਗਿਆ।
ਇਧਰ ਦੀ।
ਕਰੋ ਜੱਕ ਯਾਰ, ਕਿਆ ਬਾਤ ਹੈ, ਕਿਆ ਬਾਤ ਹੈ। ਬੜੇ ਟਾਈਮ ਬਾਅਦ ਕਲਚਰ ਦੇਖ ਰਹੇ ਆ। ਕਣਕਾਂ ਨੂੰ ਪਾਣੀ ਲਾਇਆ ਹੋਇਆ ਹੈ
ਪਿੱਛੇ ਮੁਰਗੀਆਂ, ਪਿੱਛੇ ਮੁਰਗੀਆਂ ਫਾਰਮ ਖੁੱਲ ਗਿਆ ਆਪਣੇ ਉਹਦੇ ਉੱਤੇ।
ਉੱਥੇ।
ਹਾਂ ਉਹਦੇ।
ਇੱਥੇ ਵੀ ਪੱਠੇ ਵੱਢਣ ਆਉਂਦੇ ਹੁੰਦੇ ਬਾਬੇ, ਆਹ ਖੇਤਾਂ ਆ ਜਿੱਥੇ
ਮੇਰੀ ਤੇ ਮਣੀ ਦੀ ਆਵੇ ਤੇ ਫੋਟੋ ਵੀ ਆ।
ਆ ਉਹ ਟਹੀ ਮੋਟਰ ਆ ਜਿਹੜੀ ਉੱਥੇ।
ਮੋਟਰ ਹੀ ਟੁੱਟੀ ਜਾਂਦੀ ਹੈ ਨਾ ਟਹੀ ਜੀ ਤੇ।
ਯਾਦਾਂ ਯਾਦ ਆ ਰਹੀਆਂ ਨੇ, ਯਾਦਾਂ ਜਿਵੇਂ ਦਸ ਸਾਲ ਬਾਅਦ ਮੁੜੇ ਹੁੰਦੇ।
ਅਸੀਂ ਤਾਂ ਇੱਥੇ ਹੀ ਆ।
ਲੈ ਵੀ ਹੁਣ ਪਿੰਡ ਵੜਨ ਵਾਲਿਆ, ਤੁਹਾਨੂੰ ਪਿੰਡ 'ਚ ਦਿਖਾਉਣੇ ਆ ਜੈਸਚਰ। ਲੈ ਵੀ ਮਿੱਤਰੋ, ਸਵਾਗਤ ਕਰਦੇ ਆ ਤੁਹਾਡਾ ਪਿੰਡ ਜੌਲਾਂ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ। ਤੇ ਇੱਥੋਂ ਸਾਡਾ ਪਿੰਡ ਹੋ ਗਿਆ ਸਟਾਰਟ। ਇਹ ਆਏ ਆ ਜੀ ਕੁਤਬੇ ਵਾਲੀ ਸਾਈਡੋਂ। ਸਾਡੇ ਪਿੰਡਾਂ ਨੂੰ ਆਉਂਦੇ ਆ ਚਾਰ ਰਾਹ: ਕੁਤਬਾ, ਰਾਏਕੋਟ, ਲੋਹਗੜ੍ਹ, ਕਲਸੀਆਂ, ਲੋਹਟਵੱਦੀ, ਸਵਾਜਪੁਰਾ।
ਗਨਾ ਤੂੰ ਬਾਲੇ ਗਿਆ
ਬਾਹਲੇ ਆਉਂਦੇ ਆ, ਮੈਂ ਉਹ ਵੀ ਗਿਣਦਾ, ਮੈਂ ਵੀ ਜ਼ਿਆਦਾ ਹੋ ਗਏ, ਪੰਜ ਛੇ ਰਾਹ ਆਉਂਦੇ ਆ। ਮਤਲਬ ਦੋ ਕੁ ਪਹਿਲਾਂ ਕੱਚੇ ਹੁੰਦੇ ਸੀ, ਹੁਣ ਇੱਕ ਫਿਰ ਵੀ ਪੱਕਾ ਕਰਤਾ। ਜਦੋਂ ਮੈਂ ਗਈ ਉਦੋਂ ਦੋ ਰਾਹ ਕੱਚੇ ਸੀ, ਉਹਨਾਂ ਚੋਂ ਇੱਕ ਪੱਕਾ ਕਰਤਾ। ਤੇ ਇਧਰੋਂ ਸਾਡਾ ਪਿੰਡ ਹੋ ਗਿਆ ਸਟਾਰਟ। ਤੇ ਹਜੇ ਆਪਣਾ ਘਰ ਹੈਗਾ ਪਰਲੇ ਪਾਸੇ। ਲੈ ਮਿੱਤਰਾ, ਦਿਖਾਈ ਚੱਲਿਓ ਪਿੰਡ ਦੇ ਜੈਸਚਰ।
ਦੂਜੀ ਬੰਦੀ ਤੇ।
ਇਹ ਪਿੰਡ ਮਿੱਤਰਾਂ ਦਾ, ਜਿੱਥੇ ਬਿਤਾਏ ਨੇ ਜ਼ਿੰਦਗੀ ਦੇ ਸਤਾਰਾਂ ਸਾਲ। ਉਦੋਂ ਬਾਅਦ ਯਾਰ ਹੋਣੀ ਇੰਡੀਆ ਚਲੇ ਗਏ।
ਇੰਡੀਆ ਨਹੀਂ, ਇਟਲੀ ਜਾਵੜੇ ਸੀ।
ਇੰਡੀਆ ਨਹੀਂ ਇਟਲੀ ਹੋਏ, ਗਲਤ ਹੋ ਗਏ। ਮੈਂ ਇੱਧਰ ਖੋਇਆ ਹੋਇਆ, ਮੈਂ ਪਿੰਡ ਦੇ ਰੰਗ ਢੰਗ ਦੇਖ ਰਿਹਾ।
ਆਹ ਸਾਡੇ ਪਿੰਡ ਦਾ ਬੂਟਾ, ਆਹ ਸਾਡੇ ਪਿੰਡ ਦਾ ਨਵਾਂ ਗੁਰਦੁਆਰਾ ਬਣਿਆ ਬਈ, ਦੇਖੋ ਚੈੱਕ ਕਰੋ।
ਇੱਧਰ ਬਣਾਤਾ ਗੁਰਦੁਆਰਾ ਸਾਹਿਬ, ਡੈਰੀ ਇੱਧਰ ਬਣਾਤੀ ਹੈ। ਤੇ ਲੈ ਮਿੱਤਰੋ ਆ ਆ ਗਈ ਆਪਣੇ ਵਾਲੀ ਫਿਰਨੀ। ਉਹ ਕਿਹੜਾ ਬੈਠਾ ਓਏ, ਗਰੇ ਵਾਲੇ ਬੈਠਾ ਲੱਗਦਾ ਮੈਨੂੰ। ਪਿੰਦੀ ਆ ਪਿੰਦੀ। ਲੈ ਵੀ ਆ ਸੱਜੇ ਪਾਸੇ ਭਾਵਨ ਦਾ ਘਰ, ਖੱਬੇ ਪਾਸੇ ਮਹਿੰਦੀ ਦਾ ਘਰ।
ਇੰਦਾ ਇੰਦਾ ਵੀ ਬੈਠਾ ਨਹੀਂ, ਇੰਦਾ ਨਹੀਂ ਹੈਗਾ।
ਨਹੀਂ ਇਹਦਾ ਹੋਰ ਨਹੀਂ ਬੰਦੇ।
ਆਹ ਆ ਗਈ ਵੀ ਸਾਡੀ ਕੁਰਸੀ।
ਆ ਬਾਈ ਕੁਰਸੀ ਇਹਨਾਂ ਦੀ ਯਾਦਗਾਰੀ ਤੁਹਾਨੂੰ ਸ਼ਾਮ ਨੂੰ ਦਿਖਾਉਂਦੇ ਆ ਕੁਰਸੀ ਦੀਆਂ ਯਾਦਾਂ।
ਹੂੰ।
ਤੇ ਆ ਗਿਆ ਹਾਕਮ ਚਾਚੇ ਦਾ ਘਰ, ਆਪਣਾ ਘਰ ਵੀ ਆ ਗਿਆ। ਲੈ ਵੀ ਮਿੱਤਰੋ ਅੰਦਰ ਹੀ ਆ, ਅੰਦਰ ਹੀ ਜਾਣ ਦੇ ਹੁਣ ਆਈ ਨਹੀਂ। ਲੈ ਵੀ ਹੋਮਲੈਂਡ ਪਹੁੰਚ ਗਏ ਆਫਟਰ ਥ੍ਰੀ ਇਅਰਸ।
ਚੱਲ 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 ਚੱਲ।
ਹੋ ਗਿਆ ਤੇਲ ਤੇ ਹੋਣ ਲੱਗੇ।
ਨਹੀਂ, ਇੱਥੇ ਉਤਰ ਕੇ ਹੋ ਜਾ।
ਅਸੀਂ ਠੀਕ ਠਾਕ ਵਧੀਆ। ਅਸੀਂ ਆਮ ਹੋਰ ਕਿਵੇਂ ਠੀਕ ਹੋ? ਅਸੀਂ ਹਾਂ ਅਸੀਂ
ਹਾਂ ਵੇ ਪੁੱਤ ਮੇਰਿਆ,
ਹੋਰ ਕਿਵੇਂ ਹੋ?
ਠੀਕ ਠਾਕ ਆ ਪੁੱਤ, ਤੁਹਾਨੂੰ ਦੇਖ ਕੇ। ਹੋਰ ਨਾਨੀ ਹੋਣੀ ਡੈਡੀ ਹੁਣ ਠੀਕ ਨੇ?
ਸਾਰੇ ਵਧੀਆ, ਤੁਸੀਂ ਦੱਸੋ?
ਵਧੀਆ। ਆਜੋ, ਅੰਦਰ ਹੀ ਬੈਠੋ।
ਲੋ ਵੀ ਹਾਂਜੀ ਮਿੱਤਰੋ, ਨਹਾ ਧੋ ਗਏ ਆਪਾਂ, ਫਰੈਸ਼ ਹੋ ਚੁੱਕੇ ਆ ਤੇ ਪਰਨਾ ਬੰਨ ਲਿਆ ਆਪਾਂ, ਕੱਪੜੇ ਵੀ ਚੇਂਜ ਚੂੰਜ ਕਰ ਲਏ। ਸੌਣਾ ਨਹੀਂ ਹੈਗਾ, ਮੈਂ ਕਿਹਾ ਸੌਣ ਤਾਂ ਆਏ ਨਹੀਂ ਹੈਗੇ। ਕੋਮਲ ਕਹਿੰਦਾ ਸੌ ਜਾਂਦਾ, ਮੈਂ ਕਿਹਾ ਨਹੀਂ।
ਆਪਾਂ ਤਾਂ ਵੀਰੇ ਲਾ ਲਈ ਨੀਂਦ ਦੋ ਘੰਟੇ।
ਤੇ ਆਪਾਂ ਆਏ ਆ ਕੋਠੇ ਤੇ। ਪਹਿਲਾਂ ਸਾਡਾ ਟੋਭਾ ਦੇਖੋ ਯਾਰ ਸਾਡੇ ਘਰ ਸਾਹਮਣੇ,
ਉਹ ਤਾਂ ਨਿੱਕੀ ਜਿਹੀ ਰਹਿ ਗਿਆ ਹੁਣ, ਟੋਬੀ ਜਿਹੀ ਰਹਿ ਗਈ ਹੈ ਨਾ ਓਏ।
ਉਹ ਬੇਲਾਂ ਹੀ ਵਾਲੀਆਂ ਵੱਡੀਆਂ ਹੋ ਗਈਆਂ। ਮੈਂ ਤਾਂ ਆਪ ਹੁਣ ਦੇਖ ਰਿਹਾ ਇੱਧਰ ਤਾਂ ਜੰਗਲ ਹੀ ਬਣਿਆ ਪਿਆ ਬਾਬੇ। ਕਿਆ ਬਾਤ ਹੈ।
ਆਹ ਦਰਖਤ ਕਿੰਨਾ ਉੱਚਾ ਹੋ ਗਿਆ ਹਨਾ ਓਏ।
ਹਾਂ ਮੈਂ ਵੀ ਹੁਣੀ ਉੱਤੇ ਆ ਕੇ ਦੇਖਿਆ, ਥੱਲੇ ਮੈਂ ਵੀ ਨਹੀਂ ਨੋਟਿਸ ਕੀਤਾ।
ਉਹ ਤਾਂ ਬੜਾ ਹੀ ਭਾਰਾ ਹੋ ਗਿਆ।
ਉਹ ਪਰਲਾ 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 ਪੱਟ ਤਾਂ ਹਾਂ ਮੈਨੂੰ ਲੱਗਦਾ।
ਤਿੰਨ ਚਾਰ ਲਾਈ ਸੀ ਨਾ, ਇੱਕ ਹੀ ਹੋਇਆ ਵਧੀਆ।
ਹਾਂ
ਇੱਕ ਹੀ ਤਿੰਨ ਚਾਰ ਸੀਗੇ
ਇਹ ਹੁਣ ਤਾਰਾਂ 'ਚ ਤਾਂ ਨਹੀਂ, ਨਹੀਂ ਤਾਰਾਂ ਦਾ ਪਰ ਢੱਕਤੀਆਂ। ਚਲੋ ਹੁਣ ਤੁਹਾਨੂੰ ਇੱਧਰ ਉੱਤੇ ਜਾ ਕੇ ਦਿਖਾਉਂਦੇ ਯਾਰ। ਕੀ ਬਾਤ ਹੈ,
ਜਿੱਥੇ ਪਤੰਗਾ ਚੜਾਉਂਦੇ ਸੀ।
ਇੱਥੇ ਪਤੰਗਾ ਚੜਾਉਂਦੇ ਆ, ਤਾਰ ਜੀ ਪਤਾ ਨਹੀਂ ਕਾਹਦੀ ਜਾਂਦੀ ਹੈ।
ਤਾਰੇ ਕੈਮਰੇ ਏਰੀਆ।
ਹੂੰ ਲੈ ਵੀ ਮਿੱਤਰੋ, ਕਰੋ ਸਾਡਾ ਪਿੰਡ ਵੀ ਇੱਕ ਤੁਸੀਂ।
ਉਹ ਸਾਹਮਣੇ ਨਹਿਰ ਆ ਗਈ।
ਉਹ ਨਹਿਰ ਆ ਗਈ ਜਿਹੜੀ ਤੁਹਾਨੂੰ ਦਿਖਾਈ ਸੀ ਅੱਜ। ਕਿਆ ਵਾ ਗਰਮੀ ਹੈ ਯਾਰ ਇੰਡੀਆ।
ਉਹ ਤਾਂ ਠੰਡ ਲੱਗੀ ਜਾਂਦੀ ਆ, ਹਾਲੇ ਟੋਪੇ ਲਈ ਬੈਠੇ ਆ।
ਨਹੀਂ ਆ ਪਾ ਤਾਂ ਲਿਆ, ਗਰਮੀ ਲੱਗ ਰਹੀ ਹੈ ਦੁਪਹਿਰੇ, ਗਰਮੀ ਮੱਲਾ ਹੋ ਜਾਂਦੀ ਹੈ ਨਾ।
ਹਜੇ ਜਨਵਰੀ ਚ ਹੀ ਹੁੰਦੀ ਆ ਇੱਥੇ ਤਾਂ ਯਾਰ ਠੰਡ, ਫਤਿਹਗੜ੍ਹ ਸਾਹਿਬ ਤੋਂ ਬਾਅਦ ਹੀ ਹੁੰਦੀ ਆ।
ਹੂੰ ਉਹ ਮਸੀਹਤ ਦੇ ਉੱਤੇ ਵੀ ਗੁੰਮਟ ਬਣਾਤਾ ਤੇ ਇੱਧਰ ਠਾਠ ਸਾਹਿਬ ਆਪਣੇ, ਉਹ ਪਿੱਛੇ ਇੱਕ ਗੁਰਦੁਆਰਾ ਸਾਹਿਬ ਉੱਧਰ। ਅਭੀ ਮੈਂ ਤੁਹਾਨੂੰ ਬੱਕਰੀਆਂ ਵੀ ਦਿਖਾ ਦੀ।
ਬੱਕਰੀਆਂ ਦਿਖਾ ਦੇ, ਕਰਦੇ ਜ਼ੂਮ ਬੱਕਰੀਆਂ ਨੂੰ।
ਹੂੰ ਇੱਕ ਬੱਕਰੀਆਂ ਇਹ ਤੋਂ ਤੁਹਾਨੂੰ ਥੱਲੋਂ ਜਾ ਕੇ ਦਿਖਾਉਂਦੇ ਆ। ਆ ਹੈਗੀ ਆਪਣੀ ਚੱਕੀ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਆਪਣੀ ਚੱਕੀ ਹੁੰਦੀ ਸੀ। ਪਹਿਲਾਂ ਦਾਦਾ ਜੀ ਨੇ ਚਲਾਈ, ਫਿਰ ਚਾਚਾ ਜੀ ਨੇ ਚਲਾਈ, ਫਿਰ ਚਾਚਾ ਜੀ ਵੀ ਬਾਹਰ ਗਏ, ਫਿਰ ਅਸੀਂ ਬੰਦ ਕਰ ਦਿੱਤੀ ਚੱਕੀ। ਫਿਰ ਇੱਥੇ ਮੱਝਾਂ ਰੱਖੀਆਂ, ਮੈਂ ਪੱਠੇ ਲਿਆਉਂਦਾ ਹੁੰਦਾ ਸੀ, ਪੱਠਿਆਂ ਦੀ ਰੇਹੜੀ ਵੇਚਤੀ ਆ। ਸੰਦ ਉੱਧਰਲੇ ਖੜੇ ਆ ਸਾਰੇ ਤਾਏ ਦੇ, ਤੇ ਤੂੜੀ ਵੀ ਤਾਏ ਦੀ ਪਾਈ ਹੋਈ ਆ ਇੱਧਰ, ਮਤਲਬ ਇਹ ਵਿਹਲੇ ਹੀ ਪਿਆ। ਇੱਥੇ ਜਿੰਮ ਵੀ ਲਾਉਂਦੇ ਰਹੇ ਆ ਅਸੀਂ ਕਰੋਨਾ ਵੇਲੇ ਜਦੋਂ ਇੰਡੀਆ ਫਸ ਗਏ ਸੀ।
ਹਾਂ,
ਇਹ ਤੋਂ ਬਾਅਦ ਆ ਜਾਓ ਇੱਧਰ ਨੂੰ, ਆਹ ਗੱਡੀ ਹੈਗੀ ਆ ਸਰਦਾਰ ਬਹਾਦਰ ਸਰਦਾਰ ਕੋਮਲ ਸਿੰਘ ਜੀ ਦੀ। ਤੇ ਆ ਜਾਓ ਆ ਜਾਓ, ਆਹ ਦੇਖ, ਆਹ ਸਿੱਧੂ ਉਦੋਂ ਦਾ ਹੀ ਲਿਖਾਇਆ ਜਦੋਂ ਜੋ ਚਾਰ ਪੰਜ ਸਾਲ ਹੋ ਗਏ ਦੇਖ ਲੈ।
ਆ ਦਿਖਾ ਤੂੰ। ਮੈਂ ਕਿਹੜਾ, ਹਾਂ ਉਦੋਂ ਦਾ ਹੀ ਲਿਖਾਇਆ ਵਾ
ਤੇ ਮੈਂ ਆ ਕੇ ਦੇਖਿਆ ਮੋਟਰਸਾਈਕਲ ਦਾ ਕੀ ਬਣਿਆ ਪਿਆ। ਮੈਂ ਤਾਂ ਯਾਰ ਲੰਡਾ ਕੀਤਾ ਹੋਇਆ, ਨੰਬਰ ਪਲੇਟ ਛੋਟੀ, ਇੰਡੀਕੇਟਰ ਲਾਏ ਹੋਏ ਸੀ, ਉਹ ਵੀ ਲਾਇਆ ਹੋਇਆ ਸੀ।
ਮੋਟਰਸਾਈਕਲ ਦਾ।
ਇਹਦਾ ਸਿਆਣਾ ਜਿਹਾ ਵਾਲਾ ਬਣਾਤਾ ਮੋਟਰ।
ਹੁਣ ਵੀਰੇ ਸਖਤਾਈ ਹੋ ਗਈ ਰਾਏਕੋਟ ਚ।
ਹਾਂ, ਕੀ ਬਾਤ ਹੈ, ਕੀ ਬਾਤ ਹੈ। ਤੇ ਮਾਡਲ ਚੱਕਣਾ ਬੜੇ ਔਖੇ ਲੱਗ ਰਹੇ। ਲੋ ਮਿੱਤਰੋ, ਕਰ ਲਓ ਗੱਡੀ ਤੇ ਗੱਲ।
ਇਹ ਖੜਦਾ ਹੀ ਨਹੀਂ ਹੋਣਾ ਮੈਂ ਕਹਿਣਾ।
ਆ ਖੜਨਾ ਕਿਵੇਂ ਆ? ਇਹ
ਜ਼ੋਰ ਲਾ ਜ਼ੋਰ, ਜ਼ੋਰ ਨਹੀਂ ਹੈਗਾ ਤਾਂ ਲਾ ਦੇ ਜਮਾ ਸਿਰ।
ਮਾਰਾਂ ਜ਼ੋਰ ਜਿਹਾ, ਮੈਂ ਤਾਂ ਮਾਰਦਾ, ਮੈਨੂੰ ਆਇਆ ਤਾਂ ਨਾ ਲੰਘ ਜੇ।
ਨਹੀਂ ਆਇਆ ਨਹੀਂ ਲੰਘਦਾ। ਚੱਕ ਖੜ ਗਿਆ।
ਗੱਡੀ ਪ੍ਰੋਪਰ ਕਰਕੇ ਲਾਈ ਆ ਪਿੰਦੀ ਨੇ ਤਾਂ ਮਿਲਦਾ। ਆ ਜਾ ਓਏ, ਆਈਏ।
ਨੰਬਰ ਦੇਖ
ਉਹ ਆ ਤਾਂ ਜਾ ਲੈ, ਸੰਗ ਦਾ ਕਾਹਤੋਂ
ਪਿੰਦੀ ਬਈ, ਇਹ ਇੱਕ ਬੰਦਾ ਮੂੰਹ ਨਹੀਂ ਦਿਖਾ ਰਿਹਾ।
ਸੰਗ ਦਾ ਕਾਹਤੋਂ
ਬਾਈ ਆ ਤਾਂ ਨਹੀਂ, ਆਹ ਮੇਥੇ ਆ,
ਬਾਈ ਆਏਗਾ ਬਿੰਦੀ, ਬਿੰਦੀ ਦਾ ਭਰਾ। ਇਹ ਆ ਆ ਬਾੜੀ ਆਪਣੀ ਸਾਰੀ। ਬਾੜੀ ਤਾਂ ਲਾਈ ਹੋਈ ਨਹੀਂ ਬਿੰਦੀ, ਬਾੜੀ ਕਿਉਂ ਨਹੀਂ ਲਾਈ?
ਆ ਬਤਾਊਂ ਖੜੇ ਆ, ਉਹਦੇ ਅੰਦਰ ਲਾਤੀ ਬਸ ਦੋ ਜੋਗੀ।
ਅੰਦਰ ਦਿਖਾਉਣੇ ਬਾੜੀਆਂ।
ਹੂੰ,
ਤੇ ਆ ਗੋਬਰੀਆਂ ਤੇ ਅੱਗੇ ਗੋਬਰੀਆਂ ਘੋਲਦੇ ਹੁੰਦੇ ਸੀ, ਫਿਰ ਇਹਦਾ ਗੈਸ ਬਣਦਾ, ਜਿਹੜਾ ਨਹੀਂ ਪਤਾ ਉਹ ਵੀ ਦੱਸ ਦੀ।
ਹੁਣ ਬੰਦ ਕਰਤਾ ਇਹ।
ਤੇ ਇਧਰੋਂ ਘਰ ਦੀ ਲੁੱਕ ਦਿਖਾ ਦੇ ਇੱਕ ਵਾਰ।
ਆ ਆਪਣਾ ਹੋਮਲੈਂਡ ਆ। ਤੇ ਆ ਪਿੰਦੀ ਆ, ਪਿੰਦੀ ਮੁੱਛਾਂ ਰੱਖੀ ਫਿਰਦਾ, ਪਿੰਦੀ ਦੇ ਮੁੱਛ ਫੁੱਟ ਗਈ, ਦੇਖ ਲੈ ਬਾਹਰੋਂ ਬਾਅਦ ਚੋਂ ਬਾਅਦ ਚੋਂ।
ਦੇਖ ਲਓ।
ਦਿਖਾਤੀ ਮਾਸਾ।
ਕੀ ਬਾਤ ਹੈ। ਆ ਜਾ ਪਿੰਦੀ ਯਾਰ, ਸੰਗ ਦਾ ਕਾਹਤੋਂ ਆ ਯਾਰ? ਪਹਿਲਾਂ ਬੂਟੇ ਦਿਖਾ। ਇਹ ਇਹ ਜਿੱਥੇ ਮੈਂ ਛੱਡ ਕੇ ਗਿਆ ਸੀ ਉੱਥੇ ਹੀ ਖੜੇ ਨੇ ਇਹ। ਇਹ ਬਾਤ ਹੀ ਨਹੀਂ ਯਾਰ, ਉਹ ਫਿਰਦਾ ਹੋ ਗਿਆ ਦੇਖ ਬਾਅਦ ਕੇ, ਉਹ ਦੇਖ ਤਾਰਾਂ ਟੱਪ ਗਿਆ।
ਇਹ ਨਹੀਂ ਵਾਦੇ, ਉਹ ਮੈਨੂੰ ਲੱਗਦਾ ਸਾਰਾ ਕੁਝ ਹੀ ਟੱਪੂ।
ਆ ਜਾਓ ਮਿੱਤਰੋ, ਅੰਦਰ ਨੂੰ ਆ ਜਾਓ।
ਬਿੱਲ ਤਾਂ ਵਜਾ।
ਬਿੱਲ ਕਿਉਂ? ਇਹ ਆ ਲਾਈ ਹੋਈ ਆ ਘਰ ਦੇ ਨੇ ਬਾੜੀ, ਕੀ ਬਾਤ ਹੈ। ਦੇਖ ਇੱਥੇ ਪਾਰਕ ਹੁੰਦਾ ਹੀ ਚੰਗਾ ਭਲਾ, ਬਾੜੀ ਲਾਤੀ। ਚੱਲ ਇਹ ਵੀ ਹਰਿਆਲੀ ਵਧੀਆ।
ਵਧੀਆ ਬਾੜੀ।
ਇਹ ਇਹ ਸਕੀਮਾਂ ਦੇਣ ਵਾਲਾ ਪਿੰਦੀ ਆ ਮੇਰੇ ਵੀਰੇ।
ਉਹ ਬਾਹਰ ਕੁੱਤੇ ਕਾਤੇ ਹੁੰਦੇ ਸੀ, ਆ ਵਧੀਆ ਘਰੇ ਅੰਦਰ।
ਹਾਂ, ਆਹ ਪੱਠੀ, ਇਹ ਪੱਠੀ ਜੀ ਪਤਾ ਨਹੀਂ ਕੋਈ ਪੁਰਾਣੀ ਪੱਠੀ, ਉਹ ਤੋਂ ਮੈਂ ਨਿੱਕੇ ਹੁੰਦੇ ਨੇ ਗਿੱਟਾ ਤੜਾਇਆ ਸੀ। ਇਹ ਹੋ ਗਿਆ ਆਪਣਾ ਘਰ ਦਾ ਬਲੌਗ। ਘਰ ਦਿਖਾ ਦੇ ਇੱਕ ਵਾਰ, ਐ ਸਿਆ ਵਰੇ ਫੁੱਲ ਬੂਟੇ ਪੂਰੇ ਲਾਏ ਹੋਏ ਘਰਦਿਆਂ ਨੇ। ਕਿਉਂ ਉਹ ਫੋਟੋ ਵਾਲਾ ਟੈਂਕੀ ਬਹੁਤ ਟਾਈਮ ਦੀ ਆ, ਫੁੱਟਬਾਲ ਵਾਲੀ ਟੈਂਕੀ।
ਬਾਲਾ ਲੁਕਦਾ, ਬਾਲਾ ਲੁਕਦਾ ਇਹ।
ਲੁਕਦਾ ਕਾਹਤੋਂ ਯਾਰ ਪਿੰਦੀ?
ਆਏ।
ਕਿਵੇਂ ਆ, ਕਿਵੇਂ ਆ?
ਠੀਕ ਆ।
ਠੀਕ ਆ, ਪੂਰਾ ਠੀਕ ਆ।
ਆ।
ਆ ਪਾਰਕ ਕਿਹਦਾ, ਪਾਰਕ ਕਿਹਦਾ ਇਹ?
ਆ ਠੀਕ ਆ। ਮੇਰਾ।
ਤੇਰਾ ਪਾਰਕ ਆ? ਲਓ ਵੀ ਆ ਚਾਚਾ ਜੀ ਨੇ ਕੀਤਾ ਹੋਇਆ ਪਾਰਕ ਤਿਆਰ, ਕਰੋ ਚੈੱਕ।
ਆਲਡਾ ਲੈ ਲਾ।
ਦੇਖ ਲਿਆ, ਦੇਖ ਲਿਆ ਮੈਂ। ਚਾਲੇ ਲਾਈ ਆ ਬਾੜੀ ਆ, ਦਰਖਤ ਰੁੱਖ ਤੋਂ ਛੋਟੇ ਜਿਹੇ ਹੁੰਦੇ ਜਦੋਂ ਮੈਂ ਗਿਆ ਸੀ।
ਜਿੱਦੇ ਵੀ ਉਹ ਵੀ ਕਰ ਲਓ।
ਦੇਖੋ ਭਰ ਗਿਆ ਪੂਰਾ ਪਾਰਕ ਜੀ ਹੁਣ। ਇੱਧਰ ਚਾਚੇ ਦਾ ਘਰ ਆ ਗਿਆ। ਕਿਹੜੀ ਕਲਾਸ ਚ ਹੋ ਗਿਆ? ਕਲਾਸ ਤਾਂ ਦੱਸ ਦੇ।
ਐਲ ਕੇ ਜੀ।
ਐਲ ਕੇ ਜੀ ਚ ਹੋ ਗਿਆ। ਕਿੰਨੇ
ਮੇਰੇ ਤੋਂ ਉੱਤੇ ਵੀ ਆਇਓ ਲੱਗ ਰਹਾ।
ਵਲੌਗ ਤੇਰਾ ਬਣਾਉਣਾ ਨਹੀਂ ਹੁਣ ਨਹੀਂ।
ਆਈ। ਹਾਂ।
ਲਓ ਵੀ ਮੇਰੇ ਵੀਰੋ, ਪਿੱਛੇ ਨੇ ਰੂੜੀਆਂ, ਸਾਹਮਣੇ ਨੇ ਇੰਦਰ ਦਿਓਲ,
ਸਤਿ ਸ੍ਰੀ ਅਕਾਲ ਵੀਰ ਜੀ।
ਇਹਦੇ ਬਚਪਨ ਦੇ ਦੋਸਤ।
ਹਾਂਜੀ ਹਾਂ, ਬੈਠੋ ਜੀ, ਆ ਜਾਓ ਦੋਨੋਂ।
ਕਲਾਸਮੇਟ ਕਲਾਸਮੇਟ।
ਇਹ ਹੁਣ ਲੈ ਕੇ ਚੱਲੇ ਨੇ ਰੈਕੋਰਡ। ਮੇਰੇ ਬੂਟ ਪਵਾ ਦੇ ਬਾਬੇ ਅੱਗੇ ਨੂੰ।
ਬਈ ਸਕੂਲ
ਪਹਿਲਾਂ ਤਿੰਨ ਜਣੇ ਬਹਿਣ ਲੱਗਿਆ ਮਿੱਤਰੋ। ਲੈ
ਸਕੂਟਰੀ ਤੇ ਬੈਠੇ
ਲਓ ਵੀ ਸਕੂਟਰੀ ਬਦਲ ਕੇ ਬੁਲਟ ਲੈ ਕੇ ਆਉਂਦੇ ਹੋਏ ਨੌਜਵਾਨ।
ਆ ਬੋਰਡ ਦਾ ਲਾਇਸੈਂਸ ਦੇਖੋ ਬਈ, ਨਵਾਂ ਜਮਾ।
ਕਿਆ ਮੈਨੂੰ ਵਿਚਾਲੇ ਬਿਠਾਓ ਮੈਨੂੰ ਭਰਾਵਾ, ਡਰ ਲੱਗਦਾ ਪਿੱਛੇ ਹੋਰ ਕੋਈ ਲਾਹ ਕੇ ਲੈ ਜੇ।
ਆ ਬੋਰਡ ਦਾ ਲਾਇਸੈਂਸ, ਆ ਬੋਰਡ ਦਾ ਲਾਇਸੈਂਸ ਦੇਖੋ ਬਈ, ਜਮਾ ਨਵਾਂ ਦੇਖੋ।
ਕਿਆ ਬਾਤ ਹੈ, ਜਮੇ ਨਹੀਂ ਜੰਗਾਲ ਲੱਗਿਆ।
ਓਏ ਅੱਜ ਕੱਢੇ ਆ ਜਾਓ, ਬਾਹਰੋਂ ਆ ਕੇ
ਆਹ ਦੇਖੋ ਰੈਕੋਰਡ ਪਬਲਿਕ ਵਾਲੇ ਆਉਂਦੇ। ਆਹ ਵਰਦੀ ਪਾ ਕੇ ਕਹਿੰਦੇ ਕਦੇ ਆਪਾਂ ਵੀ ਜਾਂਦੇ ਹੁੰਦੇ ਸੀ, ਯਾਦ ਤਾਂ ਹੀ ਰਹਿ ਗਈਆਂ ਬਸ। ਸੜਕਾਂ ਤੋਂ ਹੀ ਚੈੱਕ ਕਰ ਸਕਦੇ ਹੋ, ਕਿਆ ਬਾਤ ਹੈ, ਜਮੇ ਨਹੀਂ ਵੱਡੀਆਂ ਹੋਈਆਂ ਸਾਈਡਾਂ।
ਕਿਤੇ ਪਾਸੇ ਟੁੱਟੀ ਜਗ੍ਹਾ
ਟੋਆ ਦਿਖਾ ਦੂੰ ਮੈਨੂੰ, ਜਮੇ ਨਹੀਂ ਟੋਆ ਦੇਖ ਹੈ ਹੀ ਨਹੀਂ।
ਕਿੱਥੇ ਆ ਟੋਆ, ਦੱਸ ਮੈਨੂੰ।
ਜਾਨ ਨਿਕਲਦੀ ਆ। ਚੁੱਪ ਕਰ ਮਾਰਿਆ ਉਹ ਕਢਾ ਲਾ ਰੁਪਈਏ, ਕਾਉਂਦਾ ਹੋਇਆ ਕਢਾ ਲਈਏ।
ਕਢਾ ਲੈਨੇ ਆ, ਦੇਖ ਲੈ ਜਿਵੇਂ ਮਰਜ਼ੀ ਗੱਲ।
ਜਾਂਦਾ ਹੁਣ ਤੇ ਉੱਤਰਦਾ ਲੈਣ ਦੇ ਪੜਾਉਣ ਜਾਣਿਆ ਤੂੰ ਆ ਸੀ ਓਏ।
ਕਿਵੇਂ ਸੋਲਾਂ ਸੋਲਾਂ ਪ੍ਰੋ ਮੈਕਸ ਦੋ ਸੌ ਛਪੰਜਾ ਇੱਕ, ਓ ਮਾਈ ਗॉड, ਇੱਕ ਟੀ ਬੀ।
ਹਾਂਜੀ। ਨਹੀਂ, ਬਣ ਟੀਵੀ।
ਇਹਦਾ ਬਈ ਵੱਡੇ ਬਲੌਗ ਬਣਾਉਣੇ ਆ ਹੁਣ ਬਈ, ਇਹ ਬਲੌਗਰ ਬਣਨਾ ਨੇ।
ਕਿਵੇਂ ਨਵਾਂ ਨਵਾਂ ਕਵਰ ਪਵਾਇਆ ਹੁਣੀ, ਲੈਮੀਨੇਸ਼ਨ ਵੀ ਕਰਾ ਕੇ ਲਿਆਂਦੀ ਆ ਹੁਣੀ ਹੁਣੀ।
ਨਹੀਂ, ਦੂਜੀ ਕਰਾਈ ਆ ਵੀਰੇ, ਆਹ ਦੇਖ।
ਮੈਮਰਿੰਗ ਮੈਮਰਿੰਗ ਕਰਾਈ ਆ। ਕੀ ਹੁੰਦੀ ਆ ਉਹ?
ਗੋਲ ਗੱਪੇ ਖਾਣ ਆਇਆ ਬੱਬੇ ਦਹੀਂ ਵਾਲੇ ਬੰਦੇ ਇੱਥੇ।
ਪੀ ਪੀ ਐਫ
ਉਹ ਕੀ ਹੁੰਦੀ ਆ ਮੈਮਰਿੰਗ?
ਆਫਟਰ ਲੌਂਗ ਟਾਈਮ ਗੋਲ ਗੱਪਾ ਬਾਲਾ ਜੀ ਵਾਲਿਆਂ ਦੇ, ਆਓ ਬੈਕਵਰਡ ਖਾ ਕੇ ਜਾਓ। ਆਹ ਹੀ ਦੇਖੀ ਨਾ ਘੰਟੇ ਦਾ, ਮਤਲਬ ਫੋਨ ਦਾ ਚਾਅ ਬਾਹਲਾ ਆ ਜਾਂਦਾ, ਦੋ ਤਿੰਨ ਦਿਨ ਦਾ ਹੀ ਰਹਿਣਾ।
ਉਹ ਯਾਰ ਆਹ ਨਹੀਂ ਲਿਆ, ਕਾਗਜ਼ ਨਹੀਂ ਲਿਆ।
ਲੈ ਮੈਂ ਲਾਹਾਂ ਯਾਰ, ਫੜਾ ਦੇ।
ਗੱਪੇ ਆ ਗਏ ਮਿੱਤਰੋ, ਗੋਲ ਗੱਪੇ ਦਹੀਂ ਵਾਲੇ। ਆੜਾ ਕਹਿੰਦੇ ਆ ਇੱਕ ਦਿਨ ਗੋਲ ਗੱਪੀ ਧਰੀ ਪਈ ਆ ਓਏ ਥੋੜੀ।
ਉਹ ਬੰਦੇ ਦੇ ਹਿਸਾਬ ਨਾਲ ਧਰਦੇ ਆ।
ਮੈਂ ਛੋਟਾ ਫਿਰ ਹਜੇ ਜੇ ਮੈਂ
ਓਏ ਮਿੱਤਰੋ, ਆਫਟਰ ਗੋਲ ਗੱਪੇ ਰਸ ਮਲਾਈ, ਕੀ ਬਾਤ ਹੈ, ਕੀ ਬਾਤ ਹੈ। ਆ ਆ ਹੁਣ ਇਹਦੀਆਂ ਪਲੇਟਾਂ ਪਈਆਂ ਨੇ।
ਇੱਥੇ ਵਰਤਣਾ ਹੋਵੇਗਾ।
ਜੂਠੇ ਬਰਤਨ ਦੇ।
ਵੀ ਇਹ ਇਹ ਨੇ ਸਾਡੇ ਗਰੇਵਾਲ ਸਾਹਿਬ, ਫੌਜੀ ਸਾਹਿਬ, ਸਤਿ ਸ੍ਰੀ ਅਕਾਲ ਕਰਦੇ ਮਾੜੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੱਥ ਜੋੜ ਕੇ ਸੱਚ।
ਤੇ ਇਹ ਸਾਡੇ ਉਹਦੇ ਪ੍ਰਧਾਨ ਨੇ, ਚੇਅਰਮੈਨ ਦੇ ਹਨਾ। ਉੱਥੇ ਦਿਖਾਉਣਾ ਤੁਹਾਨੂੰ ਚੇਅਰਮੈਨ ਕੀ ਹੈ ਅੱਗੇ ਜਾ ਕੇ।
ਹਾਂ, ਚੇਅਰਮੈਨ ਗਰੁੱਪ ਦੇ ਐਡਮਿਨ ਨੇ, ਐਡਮਿਨ ਨੇ।
ਬਾਕੀ ਜੀ ਤੁਹਾਨੂੰ ਹੁਣ ਜਿੰਨੇ ਦਿਨ ਰਹਿੰਦਾ ਜੱਸਾ,
ਆ ਇੰਦੇ ਦਾ ਗੱਡ ਖਾਨਾ ਖੜਾ।
ਹਾਂ,
ਦਿਖਾਉਂਦੇ ਤੁਹਾਨੂੰ ਜੁਲ ਕੇ ਫਿਰ
ਹਾਂ
ਜੁਲ ਕੇ
ਜੌਲਾਂ ਦੇ ਵੀ।
ਜੋ
ਜੋਲਾਂ ਦੇ ਜੁਲ ਕੇ, ਜੁਲ ਕੇ ਹੁੰਦੇ ਕੀ ਹੈ ਜੀ?
ਹਾਂਜੀ, ਜੁਲ ਕੇ ਯਾਰ ਤੁਹਾਨੂੰ ਨਹੀਂ ਪਤਾ, ਇੰਨੇ ਸਾਲ ਹੋ ਗਏ ਧਰਤੀ ਤੇ ਆਇਆ ਨੂੰ।
ਮੈਨੂੰ ਪਤਾ ਨਹੀਂ ਬਾਈ, ਮੈਨੂੰ ਪਤਾ ਨਹੀਂ ਯਾਰ ਜੁਲਕਾ ਇਹ ਪਤਾ ਨਹੀਂ
ਬਾਕੀ ਆ ਜਿਹੜੇ ਬੰਦੇ ਬਲੌਗ ਦੇਖਦੇ ਆ ਉਹਨਾਂ ਨੂੰ ਤਾਂ ਪਤਾ ਹੋਊਗਾ, ਪਿੰਡ ਵਾਲਿਆਂ ਨੂੰ।
ਹਾਂ ਹੂੰ ਲਓ ਵੀ ਮਿੱਤਰੋ, ਆ ਉਹੀ ਯਾਦਗਾਰ ਜਗ੍ਹਾ ਜਿਹੜੀ
ਜੁਲਕਾ ਕੀ ਹੁੰਦਾ।
ਇੰਨੀ ਨਾ ਬਾਈ ਮਾੜੀ ਮੈਂ ਤੈਨੂੰ ਦੱਸਿਆ ਤਾਂ ਸੀਗਾ।
ਕਿਤੇ ਤਿੰਨ ਤਿੰਨ ਕੁਰਸੀਆਂ ਰੱਖਣ ਨੂੰ ਥਾਂ ਨਹੀਂ ਹੁੰਦੀ ਸੀ।
ਕੋਈ ਦਾ
ਥਾਂ ਹੁੰਦੀ ਮਤਲਬ ਕੁਰਸੀਆਂ ਨਹੀਂ ਸੀ, ਬੰਦੇ ਇੱਥੇ ਐਂ ਬਹਿ ਜਾਂਦੇ ਸੀ, ਐਂ ਲੈਣ ਮੰਨ ਕੇ ਤੇ ਸੁੰਨ ਸੁਨਾ ਰਹਿ ਗਈ ਯਾਰ।
ਆ ਰਹਿ ਗਏ ਵੀਰੇ ਤਿੰਨ ਕੁ।
ਆਹ ਦੇ ਲਾ, ਦੋ ਜਣੇ ਰਹਿ ਗਏ। ਓ ਹੈਲੋ, ਇੱਥੇ ਕਦੇ ਮੈਂ ਕਿਹਾ ਬਹਿਣ ਨੂੰ ਥਾਂ ਨਹੀਂ ਹੁੰਦੀ ਸੀ, ਦੇਖ ਲਾ।
ਹਾਂ ਲੈ ਇੱਥੇ ਕੱਲ ਕੱਲ ਰਾਤ ਕੋਮਲ ਵੀ ਕਹਿੰਦਾ ਸੀ,
ਉਹ ਇੱਕ ਜਗ੍ਹਾ ਨਹੀਂ ਹੁੰਦੀ ਬਾਈ
ਅਸਲੀ ਚਾਚਾ ਜੀ।
ਕੋਮਲ ਕਹਿੰਦਾ ਸੀ ਵਿਚਾਰਾ, ਕਹਿੰਦਾ ਦੇਖ ਲਓ ਯਾਰ ਅੱਗੇ ਤੁਸੀਂ ਅੱਠ ਦਸ ਜਾਣੇ ਹੁੰਦੇ ਜੇ, ਇੱਥੇ ਬਹਿਣ ਨੂੰ ਥਾਂ ਨਹੀਂ
ਇੱਥੇ ਪਏ ਰਹਿਣਾ
ਹਾਂ,
ਹੁੰਦਾ ਸੀ।
ਇੱਥੇ।
ਯਾਰ ਤੈਨੂੰ ਕਿਹਾ ਉਦੋਂ ਆਪਾਂ ਖੰਭਾ
ਕਹਿੰਦਾ ਕਿਸੇ ਨੇ ਇੱਥੇ ਪੈ ਜਾਣਾ, ਮਿੰਦੀ ਨੇ ਇੱਥੇ ਬਹਿ ਜਾਣਾ।
ਯਾਦਾਂ ਹੀ ਰਹਿ ਗਈਆਂ।
ਹਾਂ,
ਉਦੋਂ ਆਪਾਂ ਖੰਭਾ ਕਰਾਉਣ ਬਾਹਰ,
ਉਹ ਕਈ ਵਾਰ ਦੀਵਾਲੀ ਵੇਲੇ ਕਿੰਨਾ ਘਾਹ ਪੈਂਦਾ ਹੁੰਦਾ ਸੀ, ਕਦੇ ਕਿੱਧਰ ਨੂੰ ਅਸਤਵਾਜੀ।
ਤੇ ਕਹਿੰਦਾ ਯਾਰ ਆ ਦੇਖ ਲਾ ਤੁਹਾਡੇ ਸਾਹਮਣੇ ਆ।
ਹੁਣ ਤਾਂ ਤਿੰਨ ਹੀ ਰਹਿ ਗਏ ਯਾਰ,
ਵੇਲਾ ਸੱਤ ਅੱਠ ਬਾਹਰ ਚਲੇ ਗਏ।
ਮੈਂ ਕਿਹਾ ਯਾਰ ਬਈ ਪਿੰਡ ਆਪਣਾ ਪਿੰਡ ਬਾਹਲਾ ਫਰਕ ਪਿਆ,
ਭਵਨ, ਸਿੱਧੂ, ਲਵੀ, ਗਿੰਦਾ।
ਆਪਣੇ ਜੌਲਾਂ 'ਚ ਬਾਹਲਾ ਫਰਕ ਪਿਆ, ਕੋਈ ਮੁੰਡਾ ਨਹੀਂ ਰਿਹਾ ਇੱਥੇ। ਆਹ ਨਵੀਂ ਪਨੀਰੀ ਉੱਠੀ ਆ,
ਹਾਂ, ਸਹੀ ਗੱਲ ਆ।
ਆ ਤੂੰ ਦੇਖ ਲੈ, ਸਾਰੀ ਵੀਹੀ ਖਾਲੀ ਪਈ ਆ, ਆਪਾਂ ਤਿੰਨ ਰਹਿ ਗਏ।
ਖਾਲੀ ਪਈ, ਆਪਾਂ ਹੀ ਆ ਬਸ ਇੱਥੇ ਤਿੰਨ।
ਹਾਂ, ਬਾਕੀ ਕਿਸੇ ਦਿਨ ਕਹੀਂ ਗਰੇਵਾਲ ਨੇ ਉੱਡ ਜਾਣਾ।
ਆ ਚੰਨੇ ਹੁਣੀ ਨਵੇਂ ਜੁੜਿਆ ਨਾਲ।
ਨਹੀਂ ਮੈਂ ਨਹੀਂ ਜਾਂਦਾ, ਨਹੀਂ ਮੈਂ
ਜਾਂਦਾ ਨਹੀਂ? ਪੱਕਾ ਪੱਕੇ ਪੰਜਾਬ ਦੇ ਵਾਸੀ ਹੋ ਗਏ।
ਦੋ ਵਾਰ ਰਿਜੈਕਟ ਹੋ ਗਿਆ, ਨਹੀਂ ਹੁਣ ਇਹਨੇ ਤੇੜਾ ਲੈਣਾ ਸੀ।
ਕੋਈ ਪਤਾ ਨਹੀਂ ਹਜੇ, ਕੋਈ ਪਤਾ ਨਹੀਂ। ਹਾਂ ਨਹੀਂ ਮੈਂ ਉੱਡ ਜਾਂਦਾ ਸੀ।
ਮਿੰਦੀ ਮਿੰਦੀ ਜਾਊ ਫਿਰ ਹੈਂ।
ਇਹ ਵੀ ਇਹ ਇਹ ਜਾ
ਮਿੰਦੀ ਦਾ, ਹਾਂ ਯਾਰ ਮਿੰਦੀ ਦਾ ਵਿਚਾਰੇ ਦਾ ਇਹਦਾ ਕਰੋ ਹੱਲ।
ਇ- ਇੰਦੇ ਦਾ ਇੰਦਾ ਦਾ ਪੱਕਾ ਅਮਰੀਕਾ ਦਾ ਸਿਟੀਜ਼ਨ ਆ।
ਮੈਂ ਤਾਂ ਸਿਟੀਜ਼ਨ ਹੈਗਾ ਵੀਰੇ, ਆਪਾਂ ਤਾਂ ਸਾਡੇ
ਹਾਂ ਤੇ ਚੰਨੀ ਆਸਟ੍ਰੇਲੀਆ ਵਾਲਾ ਬਾਈ ਬੈਠਾ ਪਿਆ।
ਚੰਨੀ ਆਸਟ੍ਰੇਲੀਆ ਵਾਲਾ ਆ।
ਇਹਦਾ ਇਹਦਾ ਡੈਡੀ ਕਹਿੰਦਾ ਲਾਉਣੀ ਹੈ ਇਹਦੀ, ਕਹਿੰਦਾ ਹਜੇ ਕੁੜੀ ਨੇ, ਮੈਂ ਪੁੱਛਿਆ ਸੀ ਇਹਦੇ ਡੈਡੀ ਨੂੰ ਉੱਥੇ ਖਾਣ ਦੇ ਬੈਠਾ ਸੀ, ਉਹ ਕਹਿੰਦਾ ਉਹਨੂੰ ਕੋਰਸ ਜਾਂ ਦੂਜਾ ਕਰ ਲੈਣ ਦੇ ਫਿਰ ਸੱਸ ਸਕਦੀ।
ਹਾਂ ਹਾਂ
ਫਿਰ ਕਹਿੰਦਾ ਇਹਦਾ ਲਾਉਣਾ ਹੀ ਲਾਉਣਾ।
ਕਿਹੜਾ
ਕੋਰਸ
ਹਾਂ, ਲਾਈਟ ਲਾਈ ਸੀ ਆਪ,
ਇਹ ਲੈੜਾ ਆਪਾਂ
ਨਹੀਂ ਨਹੀਂ ਆ ਲਾਈਟ ਵੀ ਨਵੀਂ ਲਾਈ ਆ।
ਲਾਈਟ ਆਪ ਲਾਈ ਆ।
ਸਾਢੇ ਸੱਤ
ਰੁਪਿਆ ਲਾਇਆ ਵੀਰੇ ਇਹਦੇ ਤੇ।
ਸਾਢੇ ਸੱਤ ਸੌ ਬਹਿਣ ਦੀ ਖਾਤਰ।
ਰੁਪਿਆ ਲਾ ਲਈ ਫੈਸਲਾ ਬੈਠਣ ਨੂੰ।
ਇਹ ਲਾਈਟ ਪਿੱਛੇ ਮਹੀਨੇ ਨਾਲ ਬਹੁਤ ਕੁਝ ਹੋ ਜਾਣਾ।
ਆ ਮੁੰਡੇ, ਉਹ ਦੂਜੇ ਚੇਅਰਮੈਨ ਵਾਲੇ ਨੂੰ ਕਹਦੇ ਤੂੰ ਆ ਦੇਖ ਲਓ, ਆ ਰਹਿ ਗਏ ਇੰਨੇ ਕੁ ਜਾਣੇ।
ਹਾਂ ਦੇਖ ਲਓ, ਹਾਂ ਆਹ ਦੇਖ ਲਓ ਜਾਦਾਂ ਬਾਈ, ਤੁਹਾਨੂੰ ਦਿਖਾ ਦਈਏ ਚੇਅਰਮੈਨ ਵਾਲੇ। ਆਹ ਇੱਕ ਕੁਰਸੀ ਉਹੀ ਆ ਜਿਹਤੇ
ਹਾਂ,
ਉਹ ਸੰਜੋਗ ਅਰੇ ਪੈਸਾ ਸੰਜੋਗ ਪਾਇਆ ਕਰੋ ਚੇਅਰਮੈਨਾਂ ਨੂੰ ਕਹ।
ਸਾਰੇ ਜਣੇ ਬਹਿ ਬਹਿ ਕੇ ਬਾਹਰ ਗਏ ਆ। ਆ ਆ ਇਹਦੇ ਨਾਮ ਤੇ ਹੀ ਗਰੁੱਪ ਬਣਾਇਆ ਹੋਇਆ ਚੇਅਰਮੈਨ
ਪੈਸੇ ਚਾਹੀਦੇ ਆ।
ਕਿਹੜਾ ਇੱਥੇ ਮਿੰਡੀ ਮੁੰਡੀ,
ਇਹਦਾ, ਪ੍ਰਧਾਨ ਪ੍ਰਧਾਨ ਚੇਅਰਮੈਨ ਦਾ ਗਰੁੱਪ ਦਾ। ਆਹ ਦੇਖ
ਕਿਹੜਾ ਇੱਥੇ ਮਿੰਡੀ ਮੁੰਡੀ, ਉਹ ਵੀ ਦਿਖਾ ਦੇ ਇੱਧਰ ਨੂੰ, ਜੂਮ ਮਾਰਦੇ, ਜੂਮ ਮਾਰਦੇ ਇੱਧਰ ਨੂੰ।
ਆ ਬਾਗ ਹੈ ਕਿਉਂਕਿ ਆਪਣਾ
ਢਿੱਡ ਬਾਹਰ ਆਇਆ ਨਾ ਕੋਈ ਖੜਾ ਜੀ।
ਸਿੱਧੂ ਹੁਣੀ, ਲਵੀ ਹੁਣੀ ਸਾਰੇ ਆ ਜਾਂਦੇ ਤੇ ਪਹਿਲਾਂ ਮੋਟਰਾਂ ਲਾ ਕੀ
ਆਪਣਾ ਬਾਗ ਦਾ ਦਿਖਾ ਯਾਰ ਇੱਥੇ ਬਾਗ।
ਬਾਗ।
ਬਾਗ ਆ, ਇੱਧਰ ਬਾਗ ਵੀ ਹੈਗਾ।
ਸੁਬਾਹ ਸ਼ਾਮ ਗੇੜਾ
ਆਹ ਸਟਰ ਭਰ ਗਈ।
ਹੋ ਜਾਂਦੀਆਂ ਬਾਬੇ ਲਗਜ਼ਰੀ ਗੱਡੀਆਂ ਤੇ ਰੌਣਕ ਹੌਲੀ ਹੌਲੀ ਵੱਧਦੀ ਹੋਈ। ਗੁਰਪ੍ਰੀਤ ਜੀ ਪਹੁੰਚ ਚੁੱਕੇ ਨੇ ਤੇ ਹੋਰ ਕਿਹੜਾ, ਬਾਜੀ ਜੀ ਆਏ ਨੇ। ਲੈ ਬਾਜੀ ਹਾਏ ਕਰ ਮਾੜਾ ਇੱਧਰ।
ਆ ਬਲੌਗ ਦੀ ਤਿਆਰੀ ਚੱਲਦੀ ਆ, ਬਲੌਗ ਦੀ।
ਪਿੰਦੀ ਜੀ ਆ ਗਏ। ਆ ਨਵਾਂ ਬਲੌਗ ਇਹਨਾਂ ਨੇ ਤਿਆਰ ਕੀਤਾ ਬਾਬੇ, ਉਹ ਸੇਵਾ ਵਾਲੇ ਗਰੁੱਪ 'ਚ ਪਾਇਆ ਕਰਨਾ, ਹੁਣ ਨਵਾਂ ਪੇਜ ਬਣਾਵਾਂਗੇ।
ਭੈਣ ਚੋਦਾ, ਭੈਣ ਚੋਦਾ ਹੋਈ ਜਾਂਦੀ ਆ ਵਿੱਚ,
ਆ ਲੈ, ਆ ਗਾਲ ਕੱਢੀ ਆ ਮੁੰਡੇ ਨੇ ਬਾਈ।
ਉਧਰ ਵੀ ਹੋਈ ਜਾਂਦੀ ਆ।
ਇਹ ਨੀ ਕਿੱਥੇ ਕਰਦੇ ਆ।
ਬੈਕ ਕਰ।
ਕੀ ਹੋ ਗਿਆ? ਕੀ ਹੋ ਗਿਆ?
ਓਏ ਬੰਦ ਕਰੋ ਬਾਈ ਇਹ ਗੱਲ।
ਬਸ ਛੱਡ ਦੇ।
ਚੱਲ ਜਾ ਹੁਣ।
ਨਾ ਹਟ ਬੇਵਕੂਫ।
ਆ ਦੇਖ ਲਓ ਬਾਬੇ, ਕੁੜੀਆਂ ਕੋ ਬਹਿਣ ਦਾ ਸ਼ੌਂਕ ਹੈ ਇਹਨੂੰ।
ਉਹ ਉਹ ਲੈ ਗਿਆ ਬਿਠਾ ਕੇ ਉਹਨੂੰ।
ਚੱਲ ਚੱਲ, ਏ ਏ ਏ ਬਾਏ ਬਾਏ।
ਓਏ ਹੀਰੋ